Kjapt, kjapt. ਆਪ ਆਪਕੇ ਨਿਰੀਖਣ ਕੇ ਲਈ ਆਇਆ ਹਾਂ ਸ਼ਿਮਾ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ ਵੀ ਵਲ ਇਨਸ਼ੋਰ ਕਿ ਜਿਹੜੇ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਇਹ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ। ਬਦੌਰ ਗਸ਼ਟ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟ ਰਿਆਂ ਅੱਜ ਤੋਂ 25 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ। ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਦੌਰ ਡੀਏਜੀ ਫਿਰੋਜ਼ਪੁਰ ਰਿਹਾ ਜਿਹਦੇ ਚ ਤਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਿਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਦੌਰ ਐਸਐਸਪੀ ਤਰਨਤਾਰਨ 'ਚ ਹਾਂ ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟ ਸਾਡੇ ਜਿਹੜੇ ਸਾਡੀ ਪੁਲਿਸ ਆ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਜ਼ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਦੇ ਹੱਥ ਪਾਉਣ ਦੀ ਕੋਸ਼ਿਸ਼ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਆ ਸਾਰੀ ਇਹ ਇਹਨਾਂ ਦੇ ਸਾਰੇ ਹਿਸਾਬ ਦਾ ਹੈਗਾ ਅਸੀਂ ਵਿ ਹੋਪ ਵਿਦ ਗੋਡਜ਼ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਉਹ ਬਹੁਤ ਸਟਰੋਂਗ ਹੈਗੀ ਆ ਔਰ ਪ੍ਰੈਜਨਰਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੀਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰਿਫਰ ਕਰਾਂਗੇ ਉਹ ਦੇ ਅਗਾਂ ਸਾਰੀ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਪਬਲਿਕ ਦੀ ਸੁਖੋਲੀਅਤ ਲਈ ਇਹ ਮੈਂਡੇਟਰੀ ਕਰਤਾ ਵੀ 9 ਤੋਂ 11 ਪ੍ਰੀਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਬਿਲਕੁਲ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਕੀਤਾ ਆਦਰਵਾਇਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹ ਇਥੇ ਵੀ ਵੀ ਵਿਲ ਇਨਸ਼ੋਰ ਨਾਤ ਨਤੋਬਾਰਾ ਨਤੋ 11 ਤੋਂ ਇੱਕ ਨਹੀਂ ਹੋਵੇਗਾ ਪ੍ਰੈਫਰੈਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਅਸੀਂ ਪਬਲਿਕ ਲਈ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਦੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖਤ ਗਲੀ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਂਦਾ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜਾਦੂ ਦੀ ਰਹਿਨਮਾਈ ਹੇਠ ਬਹੁਤ ਸਚਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ ਉਹ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੀ ਕਰਦੇ ਨੇ ਕ੍ਰਾਈਮਨਲ ਥੋੜੇ-ਮੋਡੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਝ ਨਾ ਕੋਈ ਸਮਗਲਿੰਗ ਆ ਜਿਹੜੀ ਸੌਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ 골ਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਸ ਤੋਂ ਪਹਿਲਾਂ ਰੇਸ਼ਨ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નો ਡਾਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ